ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਆਜ਼ਾਦੀ ਸਭ ਨੂੰ ਬੜੀ ਪਿਆਰੀ ਹੈ, ਮਨ ਦੀ ਆਜ਼ਾਦੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਹੈ ਨਾ। ਗੁਲਾਮੀ ਕਈ ਵਾਰੀ ਦੇਖਣ ਨੂੰ ਲੱਗਦੇ ਆ ਕਿ ਅਸੀਂ ਆਜ਼ਾਦ ਆ, ਪਰ ਮਨ ਤੋਂ ਅਸੀਂ ਬੰਨੇ ਜੇ ਰਹਿੰਦੇ ਆ ਕਿ ਆਹ ਕਰਤਾ ਤੇ ਕੌਣ ਕੀ ਕਹੇਗਾ, ਆਹ ਕਰਤਾ ਤੇ ਕਿਸੇ ਨੂੰ ਕਿਤੇ ਕੁਛ ਬੁਰਾ ਹੀ ਨਾ ਲੱਗ ਜੇ, ਕਿਤੇ ਕੁਛ ਗਲਤੀ ਨਾ ਹੋ ਜੇ। ਬਸ ਇਹੀ ਸੋਚਦੇ ਸੋਚਦੇ ਤਕਰੀਬਨ ਇਹ ਦੁਨੀਆ ਦੇ ਵਿੱਚ ਅਸੀਂ ਆਪਣਾ ਵਕਤ ਦੂਜੇ ਦੇ ਇਸ਼ਾਰਿਆਂ ਅਨੁਸਾਰ ਕੱਢ ਦਿੰਦੇ ਹਾਂ। ਗੁਲਾਮੀ ਦੀ ਗੱਲ ਕਰਾਂਗੇ ਅੱਜ ਆਪਾਂ। ਗੁਲਾਮੀ ਕਈ ਤਰ੍ਹਾਂ ਦੀ ਹੁੰਦੀ ਆ, ਬਿਲਕੁਲ ਸਹੀ ਗੱਲ ਹੈ, ਕਿਉਂਕਿ ਇੱਕ ਤਾਂ ਮੰਨਣ ਵਾਲੀ ਹੈ ਗੁਲਾਮੀ, ਦਿਖਣ ਵਾਲੀ ਹੈ ਗੁਲਾਮੀ, ਤੇ ਇੱਕ ਦਿਖਦੀ ਨਹੀਂ ਹੈ, ਉਹਨੂੰ ਅਸੀਂ ਕਿਸੇ ਵੀ ਤਰ੍ਹਾਂ ਦੀ ਗੁਲਾਮੀ ਕਹਿ ਸਕਦੇ ਹਾਂ। ਸੁਤੰਤਰਤਾ ਹੋਣਾ ਬਹੁਤ ਜ਼ਰੂਰੀ ਹੈ, ਖਾਸ ਤੌਰ 'ਤੇ ਮਨ ਦਾ ਖੁੱਲ੍ਹਾ ਹੋਣਾ, ਮਨ ਦਾ ਆਜ਼ਾਦ ਹੋਣਾ। ਇਨਸਾਨ ਨੂੰ ਨਾ ਬੜੀ ਆਦਤ ਹੈ ਦੂਸਰੇ ਨੂੰ ਗੁਲਾਮ ਬਣਾਉਣ ਦੀ, ਬਿਲਕੁਲ। ਹੁਣ ਦੇਖੋ, ਪੰਛੀ ਰੱਖਣ ਦਾ ਸ਼ੌਂਕ ਹੈ, ਚਲੋ ਜੀ ਪਿੰਜਰੇ 'ਚ ਰੱਖ ਲਓ। ਮੱਛੀਆਂ ਰੱਖਣ ਦਾ ਸ਼ੌਂਕ ਹੈ, ਇੱਕ ਲਿਆਂਦਾ ਪਾਣੀ ਵਾਲਾ, ਉਹਦੇ ਵਿੱਚ ਮੱਛੀਆਂ ਰੱਖ ਲਓ, ਹੈ ਨਾ। ਅਤੇ ਅਸੀਂ ਹੁਣ ਡੰਗਰ ਪਸ਼ੂ ਰੱਖਦੇ ਹਾਂ, ਆਪਣੇ ਪਿੰਡਾਂ 'ਚ ਬਹੁਤ ਰੱਖੇ ਜਾਂਦੇ ਆ, ਤਾਂ ਉਹਨਾਂ ਨੂੰ ਤਕਰੀਬਨ ਨੂੜ ਨੂੜ ਕੇ ਰੱਖਣਾ। ਇਹ ਇੱਕ ਸੱਚਾਈ ਆ ਕਿ ਪੁਰਾਣੇ ਸਮੇਂ ਦੇ ਵਿੱਚ ਜੋ ਡੰਗਰ ਪਸ਼ੂ ਸੀ ਉਹਨਾਂ ਨੂੰ ਨਾ ਖੁੱਲ੍ਹੇ ਛੱਡ ਦਿੱਤਾ ਜਾਂਦਾ ਸੀ, ਚਾਰੇ ਲਈ ਲਿਜਾਏ ਜਾਂਦੇ ਸੀ ਜਾਂ ਕਾਫੀ ਮਤਲਬ ਖੁੱਲ੍ਹਾ ਹੁੰਦਾ ਸੀ ਉੱਥੇ, ਉਹਨਾਂ ਨੂੰ ਬੜੀ ਜਾਂ ਲੰਬੀ ਰੱਸੀ ਕਰਕੇ ਬੰਨ੍ਹ ਦੇਣਾ ਜਾਂ ਆਲੇ ਦੁਆਲੇ ਇੱਕ ਵਾੜਾ ਜਿਹਾ ਕਰ ਦੇਣਾ ਅਤੇ ਵਿੱਚ ਖੁੱਲ੍ਹੇ ਰੱਖਣਾ। ਡੰਗਰ ਵੀ ਖੁਸ਼, ਇਨਸਾਨ ਵੀ ਖੁਸ਼। ਉਹ ਦਿੱਤਾ ਗਿਆ ਉਹਨਾਂ ਦੀ ਜੋ ਦਿੱਤਾ ਉਹਨਾਂ ਦੁਆਰਾ ਦੁੱਧ ਵਗੈਰਾ ਜੋ ਦਿੱਤਾ ਜਾਂਦਾ ਸੀ, ਉਸ ਦਾ ਵੀ ਇਨਸਾਨ ਨੂੰ ਫਾਇਦਾ। ਹੁਣ ਸਾਰਾ ਦਿਨ ਤੁਸੀਂ ਇੱਕ ਇੱਕ ਜਾਨਵਰ ਨੂੰ ਨੂੜ ਕੇ ਰੱਖਦੇ ਹੋ, ਮੰਨ ਲਓ ਕਿ ਬਿਲਕੁਲ ਉਹਦੀ ਗਰਦਨ ਐਂ ਹੈ, ਉਹ ਇੱਧਰ ਉੱਧਰ ਉੱਥੇ ਕੁ ਤੱਕ ਜਾ ਸਕਦਾ, ਉੱਥੇ ਕੁ ਤੱਕ ਜਾ ਸਕਦਾ, ਬਸ ਜ਼ਿਆਦਾ ਨਹੀਂ ਹੈ। ਜਿੱਥੇ ਉਹਨੇ ਗੰਦ ਕਰਨਾ ਉੱਥੇ ਉਸਨੇ ਬਹਿ ਜਾਣਾ ਇੱਧਰ ਉੱਧਰ ਹੋ ਕੇ, ਹੈ ਨਾ। ਜਗ੍ਹਾ ਥੋੜ੍ਹੀ ਹੈ ਜੀ, ਨਾਲ ਨਾਲ ਬੰਨੇ ਹੋਏ ਆ, ਪਾਣੀ ਦੇ ਟਾਈਮ 'ਤੇ ਉਹਨੂੰ ਪਾਣੀ ਪਿਲਾਉਣਾ, ਖਾਣੇ ਦੇ ਟਾਈਮ 'ਤੇ ਉਹਨੂੰ ਖਾਣਾ। ਅਸੀਂ ਤਾਂ ਬੜੀ ਸੇਵਾ ਕਰਦੇ ਹਾਂ, ਇਹ ਡਾਇਲੋਗ ਜੀ, ਅਸੀਂ ਡੰਗਰ ਪਸ਼ੂ ਰੱਖਿਆ, ਬੜੀ ਸੇਵਾ ਕਰਦੇ, ਪਰ ਨੁਕਸਾਨ ਬੜਾ ਹੁੰਦਾ। ਕਿੱਧਰ ਦੀ ਗੁਲਾਮੀ ਹੈ ਜੀ ਇਹ? ਉਹਨੂੰ ਬੰਨ੍ਹ ਕੇ ਰੱਖੋ ਅਤੇ ਉਸ ਤੋਂ ਬਾਅਦ ਜਦੋਂ ਧਾਰ ਚੋਵੋ ਤਾਂ ਇੱਕ ਸੋਟੀ ਫੜ ਲਓ, ਹੈ ਨਾ। ਇੱਕ ਮਨੋਵਿਗਿਆਨਿਕ ਤੱਥ ਆ ਇਹ ਕਿ ਤੁਹਾਡੇ ਸਪਰਸ਼ ਦੇ ਵਿੱਚ ਹੀ ਪਤਾ ਚੱਲ ਜਾਂਦਾ ਹੈ ਕਿ ਅੰਦਰ ਕੀ ਹੈ। ਇਹ ਮਨੋਵਿਗਿਆਨਿਕ ਸੱਚ ਹੈ, ਯਾਨੀ ਮਨੋਵਿਗਿਆਨਿਕ ਤੌਰ 'ਤੇ ਇਹ ਸੱਚਾਈ ਹੈ ਇਸ ਚੀਜ਼ ਦੀ। ਤੁਸੀਂ ਨਾ ਐਕਸਪੈਰੀਮੈਂਟ ਕਿਸੇ ਬੱਚੇ 'ਤੇ ਕਰਿਓ, ਛੋਟਾ ਜਿਹਾ ਬੱਚੇ ਨੂੰ ਨਾ ਜਦੋਂ ਤੁਸੀਂ ਦੇਖਿਆ ਹੋਣਾ ਕਈਆਂ ਦੇ ਹੱਥਾਂ ਵਿੱਚ ਜਾ ਕੇ ਬੱਚਾ ਰੋਂਦਾ ਵੀ ਚੁੱਪ ਕਰ ਜਾਂਦਾ ਹੈ ਅਤੇ ਕਈਆਂ ਦੇ ਹੱਥਾਂ ਵਿੱਚ ਜਾ ਕੇ ਅਨਕੰਫਰਟੇਬਲ ਜਿਹਾ ਮਹਿਸੂਸ ਤੇ ਉਹ ਐਵੇਂ ਹੀ ਰੋਣਾ ਸ਼ੁਰੂ ਕਰ ਦਿੰਦਾ, ਚੰਗਾ ਭਲਾ ਸੀ ਰੋਣਾ, ਕਿਉਂਕਿ ਅੰਦਰ ਤੋਂ ਚਾਹ ਕੇ ਪਿਆਰ ਨਾਲ ਅਗਰ ਬੱਚੇ ਨੂੰ ਨਾ ਚੱਕਿਆ ਜਾਵੇ, ਨਾ ਉਠਾਇਆ ਜਾਵੇ, ਅੰਦਰ ਦੀ ਭਾਵਨਾ ਨੂੰ ਬੱਚਾ ਮਹਿਸੂਸ ਕਰ ਲੈਂਦਾ। ਮਤਲਬ ਤੁਹਾਡੇ ਸਪਰਸ਼ ਤੋਂ ਪਤਾ ਚੱਲ ਜਾਂਦਾ ਹੈ ਕਿ ਕਿਸ ਤਰ੍ਹਾਂ ਸਾਡੇ ਅੰਦਰ ਕੀ ਚੱਲ ਰਿਹਾ ਹੈ ਅਤੇ ਅਸੀਂ ਕਿਸ ਨੂੰ ਕਿਸ ਤਰ੍ਹਾਂ ਮਤਲਬ ਕਿਸ ਫੀਲ ਨਾਲ ਟੱਚ ਕਰਦੇ ਹਾਂ। ਜਿੱਦਾਂ ਕਿ ਹੁਣ ਡੰਗਰ ਪਸ਼ੂ ਹੈ, ਤੁਸੀਂ ਅੱਗੇ ਧਾਰਾਂ ਕੱਢਣ ਤੋਂ ਪਹਿਲਾਂ, ਹੁਣ ਬੱਚੇ ਦੀ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ, ਤੁਸੀਂ ਸਮਝ ਗਏ, ਤੇ ਹੁਣ ਦੂਸਰੀ ਐਗਜ਼ਾਮਪਲ ਦੇ ਰਹੀ ਹਾਂ। ਕੋਈ ਵੀ ਜਾਨਵਰ ਹੈ, ਚਾਹੇ ਕੁੱਤਾ ਹੈ, ਚਾਹੇ ਕੋਈ ਪੰਛੀ ਹੈ, ਚਾਹੇ ਕੋਈ ਡੰਗਰ ਪਸ਼ੂ ਹੈ, ਮੱਝ ਹੈ, ਗਾਂ ਹੈ, ਹੈ ਨਾ, ਤੇ ਜਦੋਂ ਤੁਸੀਂ ਬੜੇ ਪਿਆਰ ਨਾਲ ਉਹਦੇ ਹੱਥ ਫੇਰਨਾ ਤਾਂ ਉਹਦੀ ਫੀਲਿੰਗ ਉਸਨੂੰ ਪਤਾ ਹੈ। ਅਣਜਾਣ ਬੰਦੇ ਤੋਂ ਲੱਤਾਂ ਮਾਰ ਕੇ ਪਰੇ ਹੋ ਜਾਂਦਾ ਡੰਗਰ ਪਸ਼ੂ। ਕਿਉਂ? ਕਿਉਂਕਿ ਉਸਨੂੰ ਉਸ ਚੀਜ਼ ਦੀ ਫੀਲ ਹੈ, ਉਸਨੂੰ ਪਤਾ ਹੈ। ਤੇ ਇਹ ਕੀ ਹੈ? ਇਹ ਪਿਆਰ ਹੈ, ਇਹ ਇੱਕ ਆਪਣਾਪਨ ਦਾ ਅਹਿਸਾਸ ਹੈ। ਇਸ ਨੂੰ ਅਸੀਂ ਗੁਲਾਮੀ ਤਾਂ ਨਹੀਂ ਕਹਿੰਦੇ, ਪਰ ਸਪਰਸ਼ ਤੇ ਹੈ ਹੀ ਨਾ। ਹੁਣ ਸਾਡੇ ਅੰਦਰ ਕੀ ਚੱਲ ਰਿਹਾ ਹੈ, ਅਸੀਂ ਕਿਸ ਤਰ੍ਹਾਂ ਕਿਸ ਚੀਜ਼ ਤੋਂ ਕਿਵੇਂ ਫਾਇਦਾ ਲੈਂਦੇ ਹਾਂ ਤੇ ਕਿਸ ਤਰ੍ਹਾਂ ਕਿਸ ਨੂੰ ਗੁਲਾਮ ਬਣਾ ਕੇ ਤੇ ਕਿਸ ਤਰ੍ਹਾਂ ਸਾਡੇ ਵਿਚਾਰ ਨੇ, ਇਹ ਤੇ ਹੁਣ ਸਾਡੇ ਬਣਾਏ ਹੋਏ ਨਹੀਂ ਨਾ। ਇਹ ਹੁਣ ਦੂਸਰੇ ਨੂੰ ਤੇ ਉਸ ਤੋਂ ਉਦੋਂ ਹੀ ਪਤਾ ਲੱਗਣਾ ਹੈ ਜਦੋਂ ਉਸਨੇ ਜਾਂ ਮਹਿਸੂਸ ਕਰਨਾ ਹੈ ਤੇ ਜਾਂ ਉਸਨੂੰ ਉਸਦਾ ਅਹਿਸਾਸ ਹੋਣਾ। ਤੁਸੀਂ ਸਮਝ ਰਹੇ ਹੋ ਨਾ ਮੇਰੀ ਗੱਲ? ਕਈ ਵਾਰੀ ਤਾਂ ਸਾਨੂੰ ਦਿਖ ਰਿਹਾ ਹੈ, ਕਈ ਵਾਰੀ ਸਾਨੂੰ ਦਿਖ ਰਿਹਾ ਹੈ ਕਿ ਇਹ ਆਪਣੀ ਮਰਜ਼ੀ ਨਾਲ ਕੁਝ ਨਹੀਂ ਕਰ ਸਕਦੇ ਜਾਂ ਸਕਦੀ, ਇਸ ਨੂੰ ਉਹਨੂੰ ਕਹਿਣਾ ਪੈਂਦਾ, ਇਸ ਨੂੰ ਉਹਨੂੰ ਦੱਸਣਾ ਪੈਂਦਾ, ਇਸ ਨੂੰ ਕਰਨਾ, ਤੇ ਆਪਾਂ ਨੂੰ ਪਤਾ ਇਨਡਾਇਰੈਕਟ ਵੇ ਨਾਲ ਥੋੜ੍ਹੀ ਜਿਹੀ ਇਹ ਗੁਲਾਮੀ ਹੋਈ ਹੈ। ਹੁਣ ਇਨਡਾਇਰੈਕਟ ਵੇ ਨਾਲ ਕੀ ਗੁਲਾਮੀ ਹੈ? ਡਾਇਰੈਕਟ ਵੇ ਨਾਲ ਤਾਂ ਇਹ ਗੁਲਾਮੀ ਹੋ ਗਈ ਕਿ ਅਸੀਂ ਕਦੇ ਇਹਨਾਂ ਦੇ ਪੁੱਛੇ ਬਿਨਾਂ ਅਸੀਂ ਕਿਤੇ ਜਾ ਨਹੀਂ ਸਕਦੇ, ਫੋਨ ਕਰਨਾ ਪੈਂਦਾ ਹੈ, ਕਿੱਥੇ ਜਾਣਾ ਹੈ, ਕਿੰਨਾ ਟਾਈਮ ਲੱਗਣਾ ਹੈ, ਦੱਸੋ। ਯਾਨੀ ਕਿ ਇੱਕ ਤੁਸੀਂ ਇੱਕ ਪਿੰਜਰਾ ਹੈ, ਪਰ ਉਹ ਉੱਪਰ ਹੈ, ਪਰ ਉਹ ਇਹ ਆ ਕਿ ਦਿਖਦਾ ਨਹੀਂ ਹੈ, ਪਰ ਹੈ ਤਾਂ ਹੈ ਨਾ। ਤੁਸੀਂ ਆਪਣੀ ਆਪਣੀ ਮਰਜ਼ੀ ਅਨੁਸਾਰ ਆਪਣਾ ਕਿਤੇ 10-15 ਮਿੰਟ, 20 ਮਿੰਟ, ਅੱਧਾ ਘੰਟਾ ਜਾਂ ਪੂਰਾ ਦਿਨ ਕਿਤੇ ਬਤੀਤ ਨਹੀਂ ਕਰ ਸਕਦੇ ਆਪਣੀ ਮਰਜ਼ੀ ਨਾਲ। ਦੱਸੋ ਇਹ ਕਾਹਦੇ ਰਿਸ਼ਤੇ ਹੋਏ, ਇਹ ਕਾਹਦੇ ਹੋਏ ਕਿ ਤੁਹਾਨੂੰ, ਹਾਂ ਠੀਕ ਹੈ, ਬਹੁਤ ਜਗ੍ਹਾ 'ਤੇ ਪਿਆਰ ਨਾਲ ਬੰਨ੍ਹਿਆ। ਮੈਂ ਇਹ ਨਹੀਂ ਕਹਿੰਦੀ ਕਿ ਇਹ ਜ਼ਰੂਰੀ ਹੈ ਕਿ ਮਤਲਬ ਗੁਲਾਮੀ ਤੁਸੀਂ ਨਾ ਸਹੋ ਜੀ, ਆਹ ਕਰੋ ਜੀ, ਉਹ ਕਰੋ ਜੀ। ਕਈ ਜਗ੍ਹਾ 'ਤੇ ਬਹੁਤ ਜ਼ਿਆਦਾ ਪਿਆਰ ਅਤੇ ਕੇਅਰ, ਜਿੱਦਾਂ ਹੁਣ ਮਾਂ ਦੇ ਨਾਲ ਬੱਚੇ ਦੀ ਕੇਅਰ ਹੈ, ਪਰ ਬੱਚਾ ਕੀ ਕਰਦਾ ਹੈ ਕਿ ਕਿਤੇ ਜਾ ਰਿਹਾ ਤੇ ਮਾਂ ਨੇ 10 ਵਾਰ ਫੋਨ ਕਰਨਾ, ਕਿੱਥੇ ਹੈ, ਠੀਕ ਹੈ, ਚੱਲ ਪਿਆ, ਕਦੋਂ ਚੱਲੇਗਾ, ਖਾ ਲਿਆ ਕੁਛ? ਤਾਂ ਇਹਨੂੰ ਆਪਾਂ ਗੁਲਾਮੀ ਨਹੀਂ ਕਹਿ ਸਕਦੇ, ਇਨਡਾਇਰੈਕਟ ਵੇ ਨਾਲ ਇਹਨੂੰ ਕਵਾਂਗੇ ਕੇਅਰ, ਮਤਲਬ ਬਹੁਤ ਧਿਆਨ ਰੱਖਣਾ। ਪਰ ਹੁਣ ਤੁਸੀਂ ਮੇਰੀ ਇੱਕ ਗੱਲ ਬੜੇ ਧਿਆਨ ਨਾਲ ਸੁਣਿਓ। ਬਹੁਤ ਸਾਰੀਆਂ ਕਿਤਾਬਾਂ 'ਚ ਲਿਖਿਆ ਜਾਂਦਾ ਹੈ ਸਭ ਜਗ੍ਹਾ 'ਤੇ ਕਿ ਮਾਤਾ ਪਿਤਾ ਤੋਂ ਉੱਤੇ ਵੱਡਾ ਕੋਈ ਵੀ ਨਹੀਂ ਹੈ, ਇਹ ਸੱਚਾਈ ਆ। ਮਾਂ ਪਿਓ ਤੋਂ ਵੱਡਾ ਗੁਰੂ ਤੇ ਮਾਂ ਪਿਓ ਤੋਂ ਜ਼ਿਆਦਾ ਆਦਰ ਸਤਿਕਾਰ ਦੁਨੀਆ ਵਿੱਚ ਅਗਰ ਤੁਸੀਂ ਸੋਚੋ ਵੀ ਕਿਸੇ ਦਾ ਕਰ ਸਕਦੇ ਹੋ ਤਾਂ ਮੇਰੇ ਹਿਸਾਬ ਨਾਲ ਤਾਂ ਕੋਈ ਹੈ ਹੀ ਨਹੀਂ ਹੈ। ਕਿਉਂਕਿ ਪਰਮਾਤਮਾ ਜੋ ਸਾਡੀ ਆਤਮਾ ਦੇ ਅੰਦਰ ਹੈ ਤੇ ਆਤਮਾ ਤੇ ਪਰਮਾਤਮਾ ਵਿੱਚ ਮੇਲ ਕਰਾਉਣ ਲਈ ਇਹ ਸਰੀਰ ਜੋ ਹੈ, ਇਹ ਕੁਦਰਤ ਨੇ ਸਾਨੂੰ ਹੀਲਾ ਵਸੀਲਾ ਸਾਡੇ ਮਾਤਾ ਪਿਤਾ ਦੁਆਰਾ ਹੀ ਬਣਾਇਆ ਹੈ। ਤੇ ਜਿਸ ਦੁਆਰਾ ਹੀਲਾ ਵਸੀਲਾ ਬਣਾਇਆ ਜਾਂਦਾ ਹੈ, ਜੇ ਅਸੀਂ ਉਸ ਦਾ ਹੀ ਆਦਰ ਸਤਿਕਾਰ ਨਹੀਂ ਕਰਦੇ ਜਾਂ ਉਸ ਨੂੰ ਹੀ ਇਸ ਦੀ ਮਾਨਤਾ ਜਾਂ ਮਹਾਨਤਾ ਜਾਂ ਉਸ ਦਾ ਨਹੀਂ ਦਿੰਦੇ, ਤਾਂ ਫਿਰ ਤਾਂ ਚਲੋ ਇਹ ਤੁਸੀਂ ਸਮਝਦੇ ਹੀ ਹੋ, ਹੈ ਨਾ, ਤਾਂ ਕੀ ਕਰ ਸਕਦੇ ਹਾਂ ਫਿਰ ਅਸੀਂ। ਦੂਜੀ ਗੱਲ ਇਹ ਆ ਕਿ ਬੱਚਾ ਸਭ ਤੋਂ ਜ਼ਿਆਦਾ ਪਰੇਸ਼ਾਨ ਆਪਣੇ ਮਾਤਾ ਪਿਤਾ ਤੋਂ ਹੈ।
ਕਿਉਂ? ਹੁਣ ਅੱਗ ਵੱਲ ਜਾ ਰਿਹਾ, ਮਾਂ ਨੇ ਰੋਕਤਾ, ਬੱਚੇ ਨੂੰ ਖਿੱਚ ਚੜ੍ਹੀ, ਕਿਉਂ? ਕਿਸੇ ਚੀਜ਼ ਨੂੰ ਹੱਥ ਪਾ ਰਿਹਾ, ਉਹਨੂੰ ਰੋਕਤਾ, ਤੇ ਉਸਦੇ ਮਨ 'ਚ ਤੇ ਆ ਰਿਹਾ ਹੋਵੇਗਾ ਨਾ ਕਿ ਮੇਰੀ ਜ਼ਿੰਦਗੀ ਵਿੱਚ ਸਭ ਤੋਂ ਜ਼ਿਆਦਾ ਰੁਕਾਵਟਾਂ ਪਾਉਣ ਵਾਲੇ ਇਹੀ ਨੇ। ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਉਹਨੂੰ ਹੱਥ ਨਹੀਂ ਲਾਉਣਾ, ਨੀਚੇ ਨਹੀਂ ਉਤਰਨਾ, ਉੱਪਰ ਨਹੀਂ ਚੜ੍ਹਨਾ, ਇੱਥੋਂ ਐ ਨਹੀਂ ਕਰਨਾ, ਇੱਥੋਂ ਇੱਦਾਂ ਨਹੀਂ ਕਰਨਾ, ਬਸ ਹੁਣ ਖਾ ਲੈ ਤੇ ਹੁਣ ਸੌਂ ਜਾ ਤੇ ਹੁਣ ਇੱਦਾਂ ਕਰ। ਮੈਂ ਤਾਂ ਇਹਨਾਂ ਦੇ ਅਨੁਸਾਰ ਹੀ ਚੱਲ ਰਿਹਾ ਵਾਂ ਤੇ ਜਦੋਂ ਮੈਨੂੰ ਜ਼ਰੂਰਤ, ਜਦੋਂ ਮੈਨੂੰ ਆਜ਼ਾਦੀ ਮਿਲਦੀ ਹੈ ਤਾਂ ਇਹ ਮੈਨੂੰ ਆਜ਼ਾਦ ਨਹੀਂ ਰਹਿਣ ਦਿੰਦੇ। ਕਿਉਂ ਜਾਣਾ, ਕੀ ਕਰਨਾ, ਕਾਹਤੇ ਕਰਨਾ। ਸਭ ਤੋਂ ਜ਼ਿਆਦਾ ਟੋਕਾ ਟਾਕੀ ਮਾਤਾ ਪਿਤਾ ਦੁਆਰਾ ਕੀਤੀ ਜਾਂਦੀ ਹੈ, ਪਰ ਇਹਨੂੰ ਅਸੀਂ ਗੁਲਾਮੀ ਨਹੀਂ ਕਹਿੰਦੇ। ਬੇਸ਼ੱਕ ਇਨਡਾਇਰੈਕਟ ਵੇ ਦੇ ਨਾਲ ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਜ਼ਿਆਦਾ ਟੋਕਾ ਟਾਕੀ ਇਹ ਬੱਚੇ ਦੀ ਨੇਚਰ ਨੂੰ ਪ੍ਰਭਾਵਿਤ ਕਰਦੀ ਹੈ ਤੇ ਉਸ ਨੂੰ ਵਿਗਾੜਦੀ ਹੈ। ਹੋਸਟਲਾਂ 'ਚ ਪੜ੍ਹਨ ਵਾਲੇ ਬੱਚੇ, ਹੋਸਟਲਾਂ 'ਚ ਪੜ੍ਹਨ ਵਾਲੇ ਬੱਚੇ ਤੇ ਮਾਤਾ ਪਿਤਾ ਤੋਂ ਤਕਰੀਬਨ ਜਿਹੜੇ ਮਾਤਾ ਪਿਤਾ ਨੇ ਆਜ਼ਾਦੀ ਜ਼ਿਆਦਾ ਦਿੱਤੀ ਹੁੰਦੀ ਹੈ ਬੱਚਿਆਂ ਨੂੰ, ਬਹੁਤੇ ਬਹੁਤੇ ਬੱਚੇ ਵਿਗੜ ਜਾਂਦੇ ਆ। ਇਹ ਵੀ ਸੱਚਾਈ ਆ। ਵਿਗੜਨ ਦਾ ਮਤਲਬ ਇਹ ਨਹੀਂ ਕਿ ਸਮਾਜ ਦੇ ਅਸੂਲਾਂ ਦੇ ਖਿਲਾਫ ਜਾਂਦੇ ਆ। ਵਿਗੜਨ ਦਾ ਮਤਲਬ ਇਹ ਹੈ ਕਿ ਸਮੇਂ ਸਿਰ ਦਿੱਤੀ ਗਈ ਸਹੀ ਸੇਧ, ਸਹੀ ਸਲਾਹ ਤੁਹਾਨੂੰ ਜ਼ਿੰਦਗੀ ਵਿੱਚ ਇੱਕ ਐਡਵਾਈਜ਼, ਜੋ ਸਲਾਹ ਦੀ ਗੱਲ ਕਰਦੇ ਹਾਂ ਆਪਾਂ, ਤੁਹਾਨੂੰ ਜ਼ਿੰਦਗੀ 'ਚ ਇੱਕ ਚਾਨਣ ਦੀ ਤਰ੍ਹਾਂ, ਇੱਕ ਟਾਰਚ ਦੀ ਤਰ੍ਹਾਂ ਕੰਮ ਕਰਦੀ ਹੈ। ਇਹ ਆਪਾਂ ਨੂੰ ਪਤਾ ਹੈ, ਹੈ ਨਾ? ਕੋਈ ਵੀ ਕਦੋਂ ਵੀ ਕਿਸੇ ਵੀ ਟਾਈਮ ਸਲਾਹ ਦਿੱਤੀ ਜਾਂਦੀ ਹੈ, ਪਰ ਜਦੋਂ ਮਾਤਾ ਪਿਤਾ ਸਾਨੂੰ ਕਿਸੇ ਚੀਜ਼ ਲਈ ਰੋਕਦੇ ਆ ਤੇ ਜਦੋਂ ਬੱਚੇ ਨੂੰ ਅਹਿਸਾਸ ਹੁੰਦਾ ਕਿ ਸਹੀ ਕਹਿੰਦੇ ਸੀ, ਸਹੀ ਕਹਿੰਦੇ ਸੀ, ਇਹ ਹੋਣਾ ਬਹੁਤ ਜ਼ਰੂਰੀ ਹੈ। ਨਹੀਂ ਤਾਂ ਇਹ ਸਫੋਕੇਸ਼ਨ ਜੋ ਹੈ, ਇਹ ਤਕਰੀਬਨ ਬੱਚੇ ਆਪਣੀ ਜਵਾਨੀ ਟਾਈਮ 'ਤੇ ਕੱਢਦੇ ਆ ਕਿ ਹੁਣ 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 ਕਿਉਂ ਰੋਕੀ ਜਾਣਾ, ਹੁਣ ਮੈਂ ਬੜਾ ਹੋ ਗਿਆ, ਲੈ ਤੇਰਾ ਇਹੀ ਕੰਮ ਹੈ, ਬਸ ਰੋਕੀ ਟੋਕੀ ਜਾਓ, ਹੁਣ ਮੈਂ ਕੋਈ ਨਿਆਣਾ। ਹਰ ਗੱਲ 'ਤੇ ਬੱਚਾ ਇਹ ਮਾਂ ਪਿਓ ਨੂੰ ਸੁਣਾਉਂਦਾ ਕਿ ਮੈਂ ਬੱਚਾ ਨਹੀਂ ਹਾਂ, ਹੁਣ ਮੈਂ ਨਿਆਣਾ ਨਹੀਂ ਹਾਂ, ਹੁਣ ਮੈਂ ਬੜਾ ਹੋ ਗਿਆ, ਹੁਣ ਬਸ ਕਰੋ, ਹੁਣ ਬਸ ਕਰੋ। ਪਰ ਤੁਸੀਂ ਇਹ ਤਾਂ ਸੋਚੋ ਕਿ ਬੱਚੇ ਭਾਵੇਂ ਕਿੱਡੇ ਵੀ ਬੜੇ ਕਿਉਂ ਨਾ ਹੋ ਜਾਣ, ਬਜ਼ੁਰਗ ਵੀ ਕਿਉਂ ਨਾ ਹੋ ਜਾਣ, ਮਾਤਾ ਪਿਤਾ ਦੇ ਲਈ ਤਾਂ ਉਹ ਬੱਚੇ ਹੀ ਨੇ। ਉਹਨਾਂ ਦੀ ਇੱਕ ਹੈਬਿਟਸ, ਆਦਤ ਬਣ ਚੁੱਕੀ ਹੈ ਉਹਨਾਂ ਨੂੰ ਸਹੀ ਸੇਧ ਦੇਣ ਦੀ, ਬੇਸ਼ੱਕ ਉਹ ਉਹਨਾਂ ਤੋਂ ਵੀ ਸਿਆਣੇ ਤੇ ਸਮਝਦਾਰ ਕਿਉਂ ਨਾ ਹੋਣ। ਤਾਂ ਇੱਕ ਆਦਤ ਵੀ ਕਹਿ ਸਕਦੇ ਹਾਂ ਆਪਾਂ ਇਸ ਨੂੰ। ਪਰ ਅਸਲ ਦੇ ਵਿੱਚ ਆਪਾਂ ਜਿਹੜੀ ਗੱਲ ਕੀਤੀ ਸੀ ਗੁਲਾਮੀ ਦੀ, ਹੈ ਨਾ, ਕੋਈ ਹੱਕ ਨਹੀਂ ਹੈ ਸਾਨੂੰ, ਬਿਲਕੁਲ ਵੀ ਹੱਕ ਨਹੀਂ ਹੈ ਸਾਨੂੰ ਕਿਸੇ ਨੂੰ ਆਪਣੇ ਕੰਟਰੋਲ ਅੰਦਰ ਰੱਖਣ ਦਾ, ਭਾਵੇਂ ਉਹ ਦੁਨੀਆ ਦਾ ਬਣਾਇਆ ਕੋਈ ਵੀ ਜੀਵ ਜੰਤੂ ਕਿਉਂ ਨਾ ਹੋਵੇ। ਹੁਣ ਮੰਨ ਲਓ ਕਿ ਅਸੀਂ ਇੱਕ ਕੁੱਤਾ ਵੀ ਪਾਲਦੇ ਹਾਂ ਤੇ ਸਾਰਾ ਦਿਨ ਉਸਨੂੰ ਬੰਨ੍ਹ ਕੇ ਰੱਖਣਾ ਕਿੱਧਰ ਦੀ ਸਮਝਦਾਰੀ ਹੈ? ਉਹ ਵੀ ਆਜ਼ਾਦ ਹੈ, ਉਹਦਾ ਵੀ ਮਨ ਕਰਦਾ ਘੁੰਮਣ ਫਿਰਨ ਨੂੰ, ਉਹਦਾ ਵੀ ਮਨ ਕਰਦਾ ਘਰ ਤੋਂ ਬਾਹਰ ਜਾਣ ਨੂੰ, ਲੈ ਕੇ ਜ਼ਰੂਰ ਜਾਓ। ਮਤਲਬ ਅਗਰ ਤੁਸੀਂ ਕੋਈ ਚੀਜ਼ ਕਰ ਰਹੇ ਹੋ, ਘਰ ਵਿੱਚ ਕੁਛ ਵੀ ਕਰ ਰਹੇ ਹੋ, ਤਾਂ ਮਨੋਦਸ਼ਾ ਹਰ ਚੀਜ਼ ਦੀ ਸਮਝਣੀ ਚਾਹੀਦੀ ਆ।
ਆਪਣੇ ਸ਼ੌਂਕ ਦੇ ਨਾਲ ਦੂਸਰੇ ਦੇ ਮਨ ਨੂੰ ਨਹੀਂ ਮਾਰਨਾ ਚਾਹੀਦਾ। ਆਪਣੀ ਕੇਅਰ ਤੇ ਆਪਣੇ ਧਿਆਨ ਲਈ, ਆਪਣੇ ਆਪਣੇ ਫਰਜ਼ ਪੂਰੇ ਕਰਨ ਦੇ ਲਈ ਦੂਸਰੇ ਦੀ ਮਨੋਦਸ਼ਾ, ਦੂਸਰੇ ਦੇ ਵਿਚਾਰ, ਦੂਸਰੇ ਦੀ ਆਜ਼ਾਦੀ ਨੂੰ ਜ਼ਰੂਰ ਮਨ ਵਿੱਚ ਰੱਖਣਾ, ਆਪਣੇ ਅੱਗੇ ਰੱਖਣਾ ਚਾਹੀਦਾ ਹੈ ਕਿ ਬਈ ਆਹ ਹੁਣ ਗੱਲ ਧਿਆਨ ਨਾਲ ਸੁਣਿਓ ਕਿ ਬਈ ਅਗਰ ਅਸੀਂ ਇਸ ਦੀ ਜਗ੍ਹਾ ਤੇ ਹੋਈਏ, ਸਾਡੇ ਨਾਲ ਕੋਈ ਇਸ ਤਰ੍ਹਾਂ ਕਰੇ ਤੇ ਸਾਨੂੰ ਕਿਸ ਤਰ੍ਹਾਂ ਦਾ ਲੱਗੇਗਾ। ਬਸ ਫਿਰ ਚਾਨਣ ਆਪੇ ਹੀ ਹੋ ਜਾਂਦਾ ਹੈ। ਜਿਹੜੀ ਚੀਜ਼ ਅਸੀਂ ਆਪਣੇ ਤੇ ਸਹਿਣ ਨਹੀਂ ਕਰ ਸਕਦੇ, ਅਸੀਂ ਉਹ ਦੂਜੇ ਤੇ ਕਿੱਦਾਂ ਅਪਣਾ ਸਕਦੇ ਹਾਂ? ਸਮਝ ਗਏ ਨਾ? ਜਿਹੜੀ ਚੀਜ਼ ਸਾਨੂੰ ਸਹੀ ਨਹੀਂ ਲੱਗਦੀ, ਉਹ ਦੂਜੇ ਤੇ ਅਸੀਂ ਕਰਦੇ ਹਾਂ ਤਾਂ ਕਿੱਦਾਂ ਸਹੀ ਹੋ ਸਕਦੀ? ਬਸ ਇਹ ਜਿੱਦਣ ਸਾਨੂੰ ਅਹਿਸਾਸ ਹੋ ਗਿਆ ਤਾਂ ਸਾਡੀ ਆਜ਼ਾਦੀ ਦੇ ਨਾਲ, ਸਾਡੇ ਮਨ ਦੇ ਨਾਲ ਆਲੇ ਦੁਆਲੇ ਕੀ ਹਰ ਕੋਈ ਜੁੜ ਜਾਏਗਾ, ਕਿਉਂਕਿ ਅਸੀਂ ਉਸਨੂੰ ਆਪਣੇ ਤਰੀਕੇ ਨਾਲ, ਆਪਣੇ ਤਰੀਕੇ ਨਾਲ ਮਤਲਬ ਆਪਣੇ ਆਪ ਨੂੰ ਉਸ ਜਗ੍ਹਾ ਤੇ ਰੱਖ ਕੇ ਲੈਣਾ ਸ਼ੁਰੂ ਕਰ ਦੇਵਾਂਗੇ। ਪਰ ਆਪਣੇ ਤਰੀਕੇ ਨਾਲ ਚਲਾਉਣਾ ਕਦੇ ਕਿਸੇ ਨੂੰ ਨਹੀਂ ਚਾਹੀਦਾ। ਸਾਡਾ ਤਰੀਕਾ ਆਪਣਾ ਹੈ, ਅਗਲੇ ਦਾ ਤਰੀਕਾ ਆਪਣਾ, ਅਗਲੇ ਦੀ ਆਪਣੀ ਨੇਚਰ, ਆਪਣਾ ਦਿਮਾਗ, ਆਪਣਾ ਸੁਭਾਅ। ਹਾਂ, ਇਹ ਜ਼ਰੂਰ ਹੈ ਕਿ ਜੇ ਸਾਨੂੰ ਕੋਈ ਚੀਜ਼ ਪਸੰਦ ਨਹੀਂ ਜਾਂ ਸਾਨੂੰ ਬਹੁਤ ਪਸੰਦ ਹੈ, ਕੋਈ ਇਹ ਵੀ ਜ਼ਰੂਰੀ ਨਹੀਂ ਕਿ ਅਗਲੇ ਨੂੰ ਵੀ ਪਸੰਦ ਹੋਵੇ, ਹੈ ਨਾ? ਉਹੀ ਗੱਲ, ਹਮੇਸ਼ਾ ਖੁਸ਼ ਰਹਿਣ ਲਈ ਮਨ ਦਾ ਆਜ਼ਾਦ ਹੋਣਾ ਜ਼ਰੂਰੀ ਹੈ। ਕਈ ਵਾਰੀ ਅਸੀਂ ਸਰੀਰ ਤੋਂ ਆਜ਼ਾਦ ਹੁੰਦੇ ਹਾਂ, ਪਰ ਮਨ ਤੋਂ ਆਜ਼ਾਦ ਹੋ ਹੀ ਨਹੀਂ ਪਾਉਂਦੇ। ਬਸ ਉੱਥੇ ਹੀ ਖੜ੍ਹੇ ਹਾਂ, ਉੱਥੇ ਹੀ ਹਾਂ ਅਸੀਂ, ਨਾ ਆਪਣੇ ਆਪ ਨੂੰ ਬਦਲਦੇ ਹਾਂ ਅਤੇ ਸਗੋਂ ਸਾਹਮਣੇ ਵਾਲੇ ਨੂੰ ਚੱਲ ਕਦੇ ਤੇ ਇਹਦਾ ਸੁਭਾਅ ਚੇਂਜ ਹੋਏਗਾ, ਫਿਰ ਚੰਗੇ ਦਿਨ ਆਉਣਗੇ, ਚੱਲ ਕਦੇ ਤੇ ਇਸ ਨੂੰ ਪਤਾ ਲੱਗੇਗਾ ਮੇਰੇ ਲਈ ਇਹ ਗਲਤੀ ਹੈ, ਫਿਰ ਹੋਊਗਾ। ਕਿਉਂ ਬਈ? ਅਗਲੇ ਨੂੰ ਪਤਾ ਨਹੀਂ ਲੱਗੇਗਾ ਤੇ ਤੁਸੀਂ ਅਗਲੇ ਦਾ ਕਰਜ਼ਾ ਦੇਣਾ ਹੈ ਕਿ ਅਗਲੇ ਦੇ ਅਨੁਸਾਰ ਹੀ ਚੱਲੀ ਜਾਓ। ਅਗਲੇ ਨੂੰ ਅਹਿਸਾਸ ਸਾਰੀ ਉਮਰ ਨਾ ਹੋਵੇ ਤੇ ਫਿਰ ਤੁਸੀਂ ਐਂਡ ਦੇ ਵਿੱਚ ਜਾ ਕੇ, ਐਂਡ ਤੇ ਮਤਲਬ ਕਿ ਤੇ ਕਦੇ ਵੀ ਹੋ ਸਕਦਾ, ਚਲੋ ਕਿੱਦਾਂ, ਤੇ ਫਿਰ ਹੁਣ ਸਾਰੀ ਲੰਘ ਗਈ ਤੇ ਸਾਰੀ ਲੰਘ ਗਈ ਤੇ ਕਿਹਦਾ ਕਸੂਰ? ਕਿਸੇ ਦਾ ਨਹੀਂ, ਸਾਡਾ ਹੀ ਆ। ਅਸੀਂ ਕਿੰਨਾ ਕੁ ਆਪਣੇ ਆਪ ਨੂੰ ਖੁੱਲ੍ਹ ਦਿੰਦੇ ਹਾਂ, ਇਹ ਸਾਡਾ ਹੀ ਆ। ਅਸੀਂ ਕੀ ਸੋਚਦੇ ਹਾਂ, ਇਹ ਵੀ ਸਾਡੀ ਹੀ ਸੋਚ ਹੈ। ਅਸੀਂ ਕੀ ਚਾਹੁੰਦੇ ਹਾਂ, ਇਹ ਵੀ ਸਾਡੇ 'ਤੇ ਹੀ ਡਿਪੈਂਡ ਕਰਦਾ। ਦੂਸਰੇ ਨੂੰ ਅਸੀਂ ਓਨਾ ਕੁ ਹੀ ਹੱਕ ਦੇ ਸਕਦੇ ਹਾਂ ਜਿੰਨਾ ਕੁ ਸਾਡਾ ਮਨ ਦਿਮਾਗ ਲੈਂਦਾ ਹੋਵੇ। ਜ਼ਿਆਦਾ ਦੇਣ ਦੇ ਨਾਲ ਵੀ ਦਿਮਾਗੀ ਪਰੇਸ਼ਾਨੀ ਹੁੰਦੀ ਹੈ। ਓਕੇ ਹੈ ਨਾ? ਚਲੋ, 6 ਸਤੰਬਰ 2024, ਹੁਣ ਧਿਆਨ ਨਾਲ ਸੁਣਿਓ। ਅੱਜ ਵੈਸੇ ਕਹਿਣ ਨੂੰ ਤੀਜ ਦੀ ਤਿਥੀ ਹੈ, ਪਰ ਤੀਜ ਤੋਂ ਬਾਅਦ ਚੌਥ ਦੀ ਤਿਥੀ, ਸ਼ੁਕਲ ਪਕਸ਼ ਦੀ ਚੌਥ ਦੀ ਤਿਥੀ ਸ਼ਾਮ ਨੂੰ ਤਕਰੀਬਨ 3:02 ਤੇ ਸ਼ੁਰੂ ਹੋ ਜਾਏਗੀ ਤੇ ਚੌਥ ਦਾ ਚੰਦਰ ਹੋਏਗਾ। ਰਾਤ ਨੂੰ ਚੰਦਰਮਾ ਦੇ ਦਰਸ਼ਨ ਨਹੀਂ ਕਰਨੇ। ਗਣੇਸ਼ ਚਤੁਰਥੀ ਹੈ, ਸਿੱਧੀ ਵਿਨਾਇਕ ਵਰਤ ਹੈ ਅਤੇ ਅੱਜ ਚੌਥ ਤਿਥੀ ਤੇ ਦੇਖਿਆ ਜਾਵੇ ਤਾਂ ਤਕਰੀਬਨ ਸ਼੍ਰੀ ਜਯੰਤੀ ਵੀ ਹੈ, ਹੈ ਨਾ। ਤੇ ਗ੍ਰਹਿਾਂ ਦੇ ਮੁਤਾਬਕ ਚੰਦਰ ਦਰਸ਼ਨ ਨਿਵੇਦ ਰਹੇਗਾ। ਕਲੰਕ ਚਤੁਰਥੀ ਤੇ ਚੰਦਰ ਦਰਸ਼ਨ ਨਿਵੇਦ, ਮਤਲਬ ਚੰਦਰ ਦਰਸ਼ਨ ਕਰਨੇ ਸ਼ੁਭ ਨਹੀਂ। ਕਹਿੰਦੇ ਆ ਕਲੰਕ ਚਤੁਰਥੀ ਕਿਹਾ ਜਾਂਦਾ ਹੈ। ਕਹਿਣ ਨੂੰ ਤੀਜ ਤਿਥੀ ਹੈ, ਪਰ ਸ਼ਾਮ ਨੂੰ ਚੇਂਜ ਹੋ ਜਾਣੀ ਹੈ, ਚੰਦਰਮਾ ਨੇ ਤੇ ਰਾਤ ਨੂੰ ਦਿਖਣਾ ਹੈ ਤੇ ਉਸ ਟਾਈਮ ਤੇ ਚੌਥ ਦੀ ਤਿਥੀ ਦਾ ਪੱਖ ਸ਼ੁਰੂ ਹੋ ਜਾਣਾ, ਯਾਨੀ ਅਗਲੇ ਦਿਨ ਚੌਥ ਨਹੀਂ ਹੈ ਤੇ ਕਲੰਕ ਚਤੁਰਥੀ ਕਿਹਾ ਜਾਂਦਾ ਇਸ ਤਿਥੀ ਨੂੰ। ਮੰਗਲ ਆਂਧਰਾ ਨਕਸ਼ਤਰ ਚ, ਰਾਹੂ ਦੇ ਨਕਸ਼ਤਰ ਚ ਅੱਜ ਚਲੇ ਜਾਣਗੇ ਤੇ ਚੰਦਰ ਅਸਤ ਰਾਤ ਨੂੰ 8:08 ਤੇ ਹੋਏਗਾ। ਤਾਂ ਤੁਸੀਂ ਸਮਝ ਗਏ, ਰਾਤ ਨੂੰ 8:08 ਤੋਂ ਬਾਅਦ ਅਗਰ ਘਰ ਤੋਂ ਬਾਹਰ ਨਿਕਲੋਗੇ ਤਾਂ ਵਧੀਆ। ਪਹਿਲਾਂ ਤੇ 6 ਕੁ ਵਜੇ ਹੀ ਦਿਖਣਾ ਸ਼ੁਰੂ ਹੋ ਜਾਣਾ ਉਸਨੇ, 6, 6:30 ਵਜੇ, ਤਾਂ ਤਕਰੀਬਨ ਬਚਾਅ 'ਚ ਹੀ ਬਚਾਅ ਹੈ, ਹੈ ਨਾ। ਮਤਲਬ ਐਵੇਂ ਕਾਹਨੂੰ ਜੇ ਕਲੰਕ ਚਤੁਰਥੀ, ਇਹ ਨਹੀਂ ਕਿ ਕੋਈ ਵਹਿਮ ਹੈ ਇਹਦਾ, ਵੈਸੇ ਵਹਿਮ ਨਹੀਂ ਹੈ, ਮੈਂ ਤੁਹਾਨੂੰ ਕਲੀਅਰ ਦੱਸਾਂ ਤਾਂ ਕੁਛ ਨਾ ਕੁਛ ਤਿਥੀਆਂ ਦੇਖ ਕੇ ਹੀ ਬਣਾਈਆਂ ਜਾਂਦੀਆਂ। ਭਾਦੋਂ ਦਾ ਮਹੀਨਾ ਜੋ ਹੈ ਇਹ ਕਾਫੀ ਜ਼ਿਆਦਾ ਮੰਨਿਆ ਜਾਂਦਾ ਹੈ। ਕਹਿੰਦੇ ਆ ਕਿ ਭਾਦੋਂ ਜੋ ਭਾਦੋਂ ਪਤਰੰਗ, ਕਹਿੰਦੇ ਕਾਲੇ ਚਿੱਟੇ ਇੱਕੋ ਹੀ ਰੰਗ, ਇਹ ਵੀ ਇੱਕ ਕਹਾਵਤ ਹੀ ਆ ਕਿ ਮਤਲਬ ਇਸ ਮਹੀਨੇ ਦੇ ਸ਼ੁਕਲ ਪਕਸ਼ ਦੀ ਚੌਥ ਦਾ ਚੰਦਰਮਾ ਦੇਖਣ ਦਾ ਸ਼ੁਭਤਾ ਨਹੀਂ ਮੰਨੀ ਜਾਂਦੀ, ਠੀਕ ਹੈ। ਤਾਂ ਮੈਂ ਤੁਹਾਨੂੰ ਟਾਈਮ ਵੀ ਦੱਸ ਦਿੱਤਾ, ਤਾਂ ਕੱਲ੍ਹ ਚੰਦਰ ਦੇ ਦਰਸ਼ਨ ਨਹੀਂ ਕਰਨੇ। ਸ਼ੁੱਕਰ ਚੰਦਰ ਤੇ ਕੇਤੂ ਦੀ ਯੁਤੀ ਬਣੀ ਹੈ। ਸ਼ੁੱਕਰ ਚੰਦਰ ਤੇ ਕੇਤੂ ਦਾ ਯੋਗ ਤਕਰੀਬਨ ਅੱਜ ਸ਼ੁੱਕਰਵਾਰ ਵਾਲੇ ਦਿਨ ਰਵੇਗਾ, ਰਾਤ ਨੂੰ 11:01 ਤੱਕ ਕੰਨਿਆ ਰਾਸ਼ੀ ਵਿੱਚ ਹੀ ਬਣਨਾ, ਉਸ ਤੋਂ ਬਾਅਦ ਚੇਂਜ ਹੋ ਜਾਣਾ ਹੈ। ਤੇ ਭਦਰਾ ਜੋ ਹੈ ਸਵੇਰੇ 28:20 ਤੋਂ ਸ਼ੁਰੂ ਹੋ ਜਾਏਗੀ। ਤੇ ਗ੍ਰਹਿਾਂ ਦੇ ਮੁਤਾਬਕ ਦੇਖੀਏ ਆਪਾਂ ਤਾਂ ਚਤੁਰਥੀ ਤਿਥੀ ਦਾ ਵਰਤ ਵੈਸੇ ਜਿਹੜੇ ਲੋਕ ਰੱਖਦੇ ਆ ਉਹ ਅੱਜ ਵੀ ਰੱਖ ਸਕਦੇ ਆ ਤੇ ਕੱਲ੍ਹ ਵੀ ਰੱਖ ਸਕਦੇ ਆ, ਕਿਉਂਕਿ ਕੱਲ੍ਹ ਨੂੰ ਸ਼ਨੀਵਾਰ ਨੂੰ ਚਤੁਰਥੀ ਤਿਥੀ ਸ਼ਾਮ ਨੂੰ 5:38 ਤੱਕ ਰਹੇਗੀ, ਉਸ ਤੋਂ ਬਾਅਦ ਪੰਚਮੀ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ। ਤਾਂ ਸੁਣੋ, ਗ੍ਰਹਿਾਂ ਦੇ ਮੁਤਾਬਕ ਅੱਜ ਰਾਹੂ ਕਾਲ ਦਾ ਟਾਈਮ 10:30 ਵਜੇ ਤੋਂ ਲੈ ਕੇ 12 ਵਜੇ ਤੱਕ ਰਹੇਗਾ। ਜਾਣਦੇ ਹਾਂ ਐਸਟ੍ਰੋਲੋਜੀ ਵਿਦ ਲੌਜਿਕ। ਲੌਜਿਕ ਮਤਲਬ ਕਿ ਸਾਇੰਸ, ਸਾਇੰਸ ਮਤਲਬ ਤਰਕ, ਤਰਕ ਤੋਂ ਬਿਨਾਂ ਕੀਤੀ ਗਈ ਗੱਲਬਾਤ। ਜੇ ਤੁਹਾਨੂੰ ਲੱਗੇ ਕਿ ਆਪ ਹੀ ਕਰ ਲਵੇ, ਆਪਣਾ ਆਪਣਾ ਹੀ ਕਰ ਲਵੇ, ਤਾਂ ਇੱਥੇ ਜਾ ਕੇ ਹੀ ਦਿਮਾਗ ਖੁੱਲ੍ਹਦਾ ਹੈ ਕਿ ਬਾਈ ਦੂਸਰੇ ਨੂੰ ਤੁਸੀਂ ਕਹਿ ਰਹੇ ਹੋ ਕਿ ਐਦਾਂ ਕਰਨ ਨਾਲ, ਐ ਹੋਣ ਨਾਲ ਆਹ ਚੀਜ਼ ਹੋ ਜਾਂਦੀ ਹੈ ਕਿ ਬਾਈ ਤੁਸੀਂ ਕਿਉਂ ਨਹੀਂ ਕੀਤੀ, ਹੈ ਨਾ। ਸਭ ਤੋਂ ਪਹਿਲਾਂ ਜੋ ਵੀ ਜਿਸ ਤਰ੍ਹਾਂ ਦੀ ਹੈ ਕੋਈ ਵੀ ਚੀਜ਼ ਜੋ ਅੱਛੀ ਹੁੰਦੀ ਹੈ, ਹਰ ਇਨਸਾਨ ਪਹਿਲਾਂ ਆਪਣੇ 'ਤੇ ਅਪਣਾਉਂਦਾ ਅਤੇ ਫਿਰ ਦੂਜੇ ਨੂੰ ਦੱਸਦਾ। ਇਹ ਸੱਚਾਈ ਹੈ। ਇੱਕ ਰੋਗੀ ਇਨਸਾਨ ਦੂਜੇ ਦੇ ਰੋਗ ਨੂੰ ਦੂਰ ਨਹੀਂ ਕਰ ਸਕਦਾ, ਕਿਉਂਕਿ ਸਭ ਤੋਂ ਪਹਿਲਾਂ ਉਹ ਆਪਣੇ ਰੋਗ ਦੂਰ ਕਰੇਗਾ।
ਹਨਾ? ਜੇ ਡਾਕਟਰ ਹੀ ਬਿਮਾਰ ਹੈ, ਨਜ਼ਲਾ ਜ਼ੁਕਾਮ ਛਿੱਕਾਂ ਉਹਨੂੰ ਲੱਗੀਆਂ ਹੋਈਆਂ, ਤੇ ਦੂਜੇ ਨੂੰ ਕਿਵੇਂ ਛਿੱਕਾਂ ਦੀ ਦਵਾਈ ਦੇ ਸਕਦਾ? ਅਗਲਾ ਕਹਿੰਦਾ ਪਹਿਲਾਂ ਤੂੰ ਆਪਣੀਆਂ ਹੀ ਰੋਕ ਲੈ, ਨਹੀਂ? ਤੇ ਇਸੇ ਕਰਕੇ ਹੀ ਤਰਕ ਹੈ ਕਿ ਭਾਈ ਜੇ ਤੁਹਾਨੂੰ ਲੱਗਦਾ ਹੈ ਕਿ ਆਪ ਹੀ ਅਗਲਾ ਪਰੇਸ਼ਾਨ ਹੈ ਤਾਂ ਦੂਜੇ ਦੀਆਂ ਪਰੇਸ਼ਾਨੀਆਂ ਨੂੰ ਕਿਵੇਂ ਘੱਟ ਕਰ ਸਕਦਾ ਹੈ? ਸੋਚੋ, ਤਰਕ ਨਾਲ ਸੋਚੋ, ਤਾਂ ਹੀ ਹੱਲ ਮਿਲਣਗੇ। ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰਾਂਗੇ ਆਪਾਂ। ਮੇਸ਼ ਰਾਸ਼ੀ ਦੇ ਲਈ ਚੰਦਰ ਅੱਜ ਵੀ ਬਣਿਆ ਹੋਇਆ ਕਿੱਥੇ? 6ਵੇਂ ਸਥਾਨ ਵਿੱਚ ਰਾਸ਼ੀ ਤੋਂ, ਤੇ ਚੰਦਰਮਾ ਜੋ ਹੈ ਉਹ ਹਸਤ ਯਾਨੀ ਨਕਸ਼ਤਰ ਦੇ ਵਿੱਚ ਗਿਆ ਤੇ ਹਸਤ ਨਕਸ਼ਤਰ ਜੋ ਹੈ ਤਕਰੀਬਨ ਚੱਲੇਗਾ 9:25 ਤੱਕ, ਤੇ ਉਸ ਤੋਂ ਬਾਅਦ ਚਿੱਤਰਾ ਨਕਸ਼ਤਰ, ਮੰਗਲ ਦਾ ਨਕਸ਼ਤਰ। ਮੰਗਲ ਦਾ ਨਕਸ਼ਤਰ ਮਿੱਤਰ ਹੈ, ਚੰਦਰ ਦਾ ਨਕਸ਼ਤਰ ਵੀ ਮਿੱਤਰ ਹੈ। ਦਿਨ ਵਧੀਆ ਜਾਣ ਵਾਲਾ, ਕੌਨਫੀਡੈਂਸ ਵਧਣ ਵਾਲਾ ਹੈ। ਪ੍ਰੇਮ ਸੰਬੰਧਾਂ ਵਿੱਚ ਪਈਆਂ ਹੋਈਆਂ ਦੂਰੀਆਂ ਸ਼ਾਮ ਤੋਂ ਬਾਅਦ ਠੀਕ ਹੋ ਜਾਣਗੀਆਂ, ਰਿਲੈਕਸ ਮਿਲੇਗੀ। ਹਰਾ ਰੰਗ ਅੱਜ ਨਹੀਂ ਪਾਉਣਾ। ਅਗਲੀ ਰਾਸ਼ੀ ਟੌਰਸ, ਬ੍ਰਿਖ ਰਾਸ਼ੀ ਵਾਲੇ। ਬ੍ਰਿਖ ਰਾਸ਼ੀ ਦੇ ਲਈ ਦੇਖਿਆ ਜਾਵੇ ਤਾਂ ਤਕਰੀਬਨ ਚੰਦਰ ਦਾ ਨਕਸ਼ਤਰ ਠੀਕ ਠੀਕ ਤੇ ਮੰਗਲ ਦਾ ਨਕਸ਼ਤਰ ਖੱਜਲ ਖੁਆਰੀ ਦੇਣ ਵਾਲਾ। ਪਰੇਸ਼ਾਨੀਆਂ ਥੋੜ੍ਹੀਆਂ ਜਿਹੀਆਂ ਵੱਧ ਸਕਦੀਆਂ ਨੇ। ਘਰੇਲੂ ਤੌਰ ਤੇ ਥੋੜ੍ਹੀ ਬਹੁਤੀ ਲੜਾਈ ਝਗੜਾ ਪਰੇਸ਼ਾਨੀ ਤੇ ਪੇਟ ਸੰਬੰਧੀ ਪਰੇਸ਼ਾਨੀ ਵੀ ਆ ਸਕਦੀ ਹੈ। ਕਈ ਵਾਰੀ ਲੱਗਦਾ ਕਈ ਵਾਰੀ ਕਿ ਸਾਡੇ ਤੋਂ ਘੱਟ ਮਿਹਨਤ ਕਰਨ ਵਾਲੇ ਵੀ ਅੱਗੇ ਲੰਘ ਗਏ ਤੇ ਅਸੀਂ ਉੱਥੇ ਹੀ ਹਾਂ। ਬਸ ਇਹ ਥੋੜ੍ਹੀ ਮਨੋਦਸ਼ਾ ਨੂੰ ਥੋੜ੍ਹਾ ਠੀਕ ਰੱਖਣਾ, ਪਰ ਸ਼ੁੱਕਰ ਦਾ ਚੰਦਰ ਦੇ ਨਾਲ ਬੈਠਣਾ ਕੋਈ ਜ਼ਿਆਦਾ ਨੁਕਸਾਨ ਨਹੀਂ ਕਰਨ ਵਾਲਾ। ਬਸ ਥੋੜ੍ਹਾ ਜਿਹਾ ਵੈਲ ਡਰੈਸਡ ਅੱਜ ਵੀ ਰਹਿਣਾ ਤੁਸੀਂ ਤੇ ਕੇਲੇ ਬੱਚਿਆਂ ਨੂੰ ਅੱਜ ਵੀ ਦੇ ਸਕਦੇ ਹੋ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਸਿਹਤ ਲਈ ਸਿਤਾਰੇ ਥੋੜ੍ਹੇ ਜਿਹੇ ਅੱਜ ਢਿੱਲੇ ਨੇ ਜੀ ਤੁਹਾਡੇ। ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਆ, ਗੁੱਸਾ ਜ਼ਿਆਦਾ, ਬਹਿਸਬਾਜ਼ੀ ਜ਼ਿਆਦਾ, ਕਿਸੇ ਵੀ ਦੇ ਨਾਲ ਕੀਤੀ ਗਈ ਨੁਕਸਾਨ ਹੀ ਕਰੇਗੀ। ਐਵੇਂ ਹੀ ਕਿਸੇ ਨਾਲ ਲੜਾਈ ਝਗੜਾ ਮੁੱਲ ਲੈਣਾ ਬਦਨਾਮੀ ਹੀ ਕਰਵਾਏਗਾ। ਗੁੱਸੇ ਤੇ ਕੰਟਰੋਲ ਰੱਖੋ, ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰੋ ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਕੀ ਕਰਨਾ, ਮਾਂ ਦੇ ਪੈਰੀਂ ਹੱਥ ਲਾ ਕੇ ਘਰ ਤੋਂ ਜਾਣਾ ਹੈ। ਕੈਂਸਰ ਕਰਕ ਰਾਸ਼ੀ ਵਾਲਿਆਂ ਨੂੰ ਚਾਹੀਦਾ ਹੈ ਕਿ ਸਵੇਰ ਤੋਂ ਹੀ ਤਕਰੀਬਨ ਜੀਭ ਤੇ ਸ਼ਹਿਦ ਲਗਾ ਲਿਆ ਜਾਵੇ। ਮੰਗਲ ਦਾ ਨਕਸ਼ਤਰ ਮਿੱਤਰ ਹੀ ਹੈ। ਪ੍ਰਾਪਰਟੀ ਸੇਲ ਪਰਚੇਜ, ਗੱਡੀ ਲੈਣ ਲਈ ਸਿਤਾਰੇ ਤੁਹਾਡੇ ਸ਼ੁਭ ਚੱਲਦੇ ਪਏ ਨੇ। ਤਾਂ ਕੀ ਕਰਨਾ ਜੀ ਤੁਸੀਂ ਅੱਜ ਬਲੈਕ ਬਲੂ ਕਲਰ ਨਹੀਂ ਪਾਉਣਾ ਤੇ ਬਦਾਮ ਨਾਰੀਅਲ ਮੰਦਰ ਰੱਖ ਦੇਣੇ ਨੇ। ਅੱਛਾ ਪ੍ਰਭਾਵ ਲੈਣ ਲਈ ਪੈਸੇ ਵੱਲੋਂ ਸੌਖੇ ਹੋ ਜਾਓਗੇ। ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਜ਼ਿਆਦਾ ਗੁੱਸਾ ਕਰਨਾ, ਥੋੜ੍ਹੀ ਇਰੀਟੇਸ਼ਨ ਕਰਨਾ, ਲੱਤਾਂ ਪੈਰਾਂ ਵਿੱਚ ਦਰਦ ਦੀ ਪਰੇਸ਼ਾਨੀ ਰਹੇਗੀ, ਹੈ ਨਾ? ਤੇ ਪਤੀ ਪਤਨੀ ਵਿੱਚ ਵੀ, ਜੀਵਨ ਸਾਥੀ ਨਾਲ ਵੀ ਥੋੜ੍ਹੀ ਬਹਿਸਬਾਜ਼ੀ ਤੇ ਥੋੜ੍ਹਾ ਘਰ ਦਾ ਮਾਹੌਲ ਖਰਾਬ ਹੋ ਸਕਦਾ ਹੈ। ਮੰਗਲ ਦਾ ਨਕਸ਼ਤਰ ਜੋ ਹੈ ਸਿਰਫ ਵਿਦੇਸ਼ ਜਾਣ ਵਾਲਿਆਂ ਲਈ ਚੰਗਾ ਹੈ। ਕੋਈ ਵੀਜ਼ਾ ਲਾਉਣਾ, ਫਾਈਲ ਲਗਾਉਣੀ ਹੈ ਤਾਂ ਉਹਦੇ ਲਈ ਸਿਤਾਰੇ ਚੰਗੇ ਆ, ਵੀਜ਼ਾ ਆ ਵੀ ਸਕਦਾ, ਰੁਕਿਆ ਕੰਮ ਹੋ ਸਕਦਾ, ਮਨ ਖੁਸ਼ ਰਹੇਗਾ। ਤੇ ਧਨ ਲਈ, ਕੰਮ ਕਾਰ ਲਈ, ਬਿਜ਼ਨਸ ਲਈ, ਬਾਣੀ ਰਾਹੀਂ ਸੰਬੰਧਿਤ ਕੰਮ ਕਰਨ ਵਾਲਿਆਂ ਲਈ, ਸੋਸ਼ਲ ਮੀਡੀਆ 'ਚ ਕੰਮ ਕਰਨ ਵਾਲਿਆਂ ਲਈ ਅੱਜ ਦਾ ਦਿਨ ਬੈਸਟ ਜਾਏਗਾ। ਵਰਗੋ ਕੰਨਿਆ ਰਾਸ਼ੀ ਵਾਲੇ। ਕੰਨਿਆ ਰਾਸ਼ੀ ਦੇ ਲਈ ਸ਼ੁੱਕਰ ਚੰਦਰ ਕੇਤੂ ਦੀ ਯੁਤੀ ਲਗਨ ਵਿੱਚ ਅੱਜ ਵੀ ਰਹੇਗੀ। ਮੰਗਲ ਦਾ ਨਕਸ਼ਤਰ ਮਿੱਤਰ ਨਹੀਂ ਹੈ। ਗੱਲ ਗੱਲ ਤੇ ਬਹਿਸਬਾਜ਼ੀ ਕਿਸੇ ਨਾਲ ਨਹੀਂ ਕਰਨੀ। ਖਾਸ ਤੌਰ ਤੇ ਮਾਤਾ ਪਿਤਾ ਦੀ ਹਰ ਗੱਲ ਤੇ ਟੋਕਾ ਟਾਕੀ ਘਰ ਦਾ ਮਾਹੌਲ ਵੀ ਖਰਾਬ ਕਰੇਗੀ ਤੇ ਉਹਨਾਂ ਦੇ ਮਨ ਨੂੰ ਵੀ ਦੁਖੀ ਕਰੇਗੀ, ਜੋ ਕਿ ਚੰਦਰ ਲਗਨ ਵਿੱਚ ਹੈ ਤੇ ਉਹ ਖਰਾਬ ਹੋ ਜਾਏਗਾ। ਤਾਂ ਮਾਂ ਦੇ ਪੈਰੀਂ ਹੱਥ ਲਗਾਉਣਾ, ਯਾਤਰਾ ਜ਼ਰੂਰੀ ਹੋਵੇ ਤਾਂ ਆਪਣੇ ਕੋਲ ਚਾਂਦੀ ਲੈ ਕੇ ਜਾਣਾ ਹੈ ਤੇ ਕੱਚ ਦਾ ਗਲਾਸ ਯੂਜ਼ ਨਹੀਂ ਕਰਨਾ। ਅਸ਼ਟਮੇਸ਼ ਦਾ ਨਕਸ਼ਤਰ ਹੈ, ਇਸ ਕਰਕੇ ਸੰਭਲ ਕੇ ਚੱਲੋ, ਯਾਤਰਾ ਵੀ ਧਿਆਨ ਨਾਲ ਕਰੋ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਸਿਤਾਰਿਆਂ ਦੇ ਹਿਸਾਬ ਦੇ ਨਾਲ ਖੱਜਲ ਖੁਆਰੀ ਮਾਨਸਿਕ ਤੌਰ ਤੇ ਕੋਈ ਨਾ ਕੋਈ ਬਣਨ ਵਾਲੀ ਹੈ, ਜਿਸ ਦੀ ਵਜ੍ਹਾ ਨਾਲ ਥੋੜ੍ਹਾ ਲੱਗੇਗਾ ਕਿ ਕਲਪਾਹਟ ਵੀ ਜ਼ਿਆਦਾ ਹੋ ਗਈ, ਨੇਕੀਆਂ ਵੀ ਰਾਸ ਨਹੀਂ ਆਈਆਂ ਤੇ ਜਿਹੜਾ ਕੋਈ ਲੈਣ ਦੇਣ ਸੀ ਉਹ ਵੀ ਹੱਥ ਪੱਲੇ ਕੁਝ ਨਹੀਂ ਪੈ ਰਿਹਾ। ਜਾਣੀ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਥੋੜ੍ਹਾ ਬਹੁਤੀ ਜੀ ਉਦਾਸੀ, ਉਦਾਸੀ ਨਹੀਂ ਕਹਿ ਸਕਦੇ ਆਪਾਂ, ਇਹ ਕਹਿ ਸਕਦੇ ਹਾਂ ਕਿ ਰਿਟਰਨ ਨਹੀਂ ਆ ਰਹੀ ਵਾਪਸ, ਇਸ ਕਰਕੇ ਕਲਪਾਹਟ ਰਹੇਗੀ। ਸ਼ਾਪਿੰਗ 'ਤੇ ਜ਼ਿਆਦਾ ਪੈਸਾ ਖਰਚ ਨਹੀਂ ਕਰਨਾ ਚਾਹੀਦਾ ਤੁਹਾਨੂੰ ਤੇ ਕੁੱਤੇ ਨੂੰ ਰੋਟੀ ਜ਼ਰੂਰ ਅੱਜ ਵੀ ਪਾ ਦਿਓ। ਮੰਗਲ ਧਨ ਕੰਮ ਕਾਰ ਬਿਜ਼ਨਸ ਲਈ ਚੰਗਾ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਵ੍ਰਿਸ਼ਚਿਕ ਰਾਸ਼ੀ ਦੇ ਲਈ ਵਿਆਹ ਸ਼ਾਦੀ ਲਈ ਸਿਤਾਰੇ ਚੰਗੇ ਚੱਲਦੇ ਪਏ ਆ। ਇਨਕਮ ਸਥਾਨ ਵਿੱਚ ਚੰਦਰਮਾ ਹੈ ਤੇ ਮੰਗਲ ਦਾ ਨਕਸ਼ਤਰ ਮਿੱਤਰ ਹੈ। ਪੂਰੀ ਤਰ੍ਹਾਂ ਨਾਲ ਕਿਤੇ ਜਾਣਾ, ਕੁਝ ਖਾਣਾ ਪੀਣਾ, ਕੁਝ ਸੈਰ ਕਰਨਾ, ਕੁਝ ਸ਼ਾਪਿੰਗ ਕਰਨਾ, ਮਨ ਇੱਦਾਂ ਦਾ ਕਰੇਗਾ। ਤੇ ਚਲੋ ਮੂਵੀ ਵਗੈਰਾ ਦੇਖਣ ਦਾ ਮਨ ਹੈ ਤਾਂ ਉਹ ਵੀ ਤੁਸੀਂ ਦੇਖ ਸਕਦੇ ਹੋ। ਸ਼ੁੱਕਰ ਚੰਦਰ ਦੀ ਯੁਤੀ ਹੈ, ਇੰਜੋਏ ਕਰੋ ਲਾਈਫ ਨੂੰ, ਅੱਛਾ ਦਿਨ ਜਾਏਗਾ। ਮੰਗਲ ਦਾ ਹੀ ਨਕਸ਼ਤਰ ਹੈ, ਬਸ ਅੱਜ ਨੀਲਾ ਰੰਗ ਨਹੀਂ ਪਾਉਣਾ, ਬਾਕੀ ਦਿਨ ਅੱਛਾ ਹੀ ਜਾਣ ਵਾਲਾ ਹੈ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਮਾਤਾ ਦੀ ਸਿਹਤ ਦੀ ਥੋੜ੍ਹੀ ਪਰੇਸ਼ਾਨੀ ਅੱਜ ਵੀ ਰਹੇਗੀ। ਹਸਪੀਟਲ ਦੇ ਚੱਕਰ ਵਜ੍ਹਾ ਕੋਈ ਵੀ ਹੋਵੇ ਲੱਗ ਸਕਦੇ, ਭਾਵੇਂ ਕਿਸੇ ਦੀ ਰੋਟੀ ਲੈ ਕੇ ਹੀ ਕਿਉਂ ਨਾ ਜਾਣਾ ਪਵੇ। ਤੇ ਨਾਲ ਮੰਗਲ ਦਾ ਨਕਸ਼ਤਰ ਜੋ ਹੈ 12ਵੇਂ ਖਾਨੇ ਦਾ ਮਾਲਕ ਹੋਣ ਕਰਕੇ ਮਿਹਨਤ ਜ਼ਿਆਦਾ ਕਰਨ ਤੇ ਹੀ ਚੰਗੇ ਨਤੀਜੇ ਮਿਲਣਗੇ। ਤੇ ਧਨੂ ਰਾਸ਼ੀ ਵਾਲਿਆਂ ਨੇ ਧਿਆਨ ਰੱਖਣਾ, ਅੱਜ ਲੈਮਨ ਜਿਹਾ ਕਲਰ ਪਾ ਲਿਓ ਤੇ ਬ੍ਰਹਿਸਪਤ ਨੂੰ ਸ਼ੁਭ ਕਰਨ ਲਈ ਚਨੇ ਦੀ ਦਾਲ ਭਿਉਂ ਕੇ ਪੰਛੀਆਂ ਨੂੰ ਪਾ ਦਿਓ ਜਾਂ ਧਾਰਮਿਕ ਸਥਾਨ ਤੇ ਲੰਗਰ 'ਚ ਦੇ ਸਕਦੇ ਹੋ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਮੰਗਲ ਦਾ ਨਕਸ਼ਤਰ ਠੀਕ ਠਾਕ ਜਿਹਾ ਹੈ, ਨਾ ਨੁਕਸਾਨ ਕਰਨ ਵਾਲਾ ਤੇ ਨਾ ਹੀ ਫਾਇਦਾ ਕਰਨ ਵਾਲਾ। ਹਾਂ, ਥੋੜ੍ਹਾ ਜਿਹਾ ਨਜ਼ਰਾਂ ਦੇ ਚੱਕਰ ਤੋਂ ਬਚਣਾ ਚਾਹੀਦਾ ਤੁਹਾਨੂੰ। ਦੁੱਧ ਮੱਥੇ ਤੇ ਹਮੇਸ਼ਾ ਲਗਾਉਂਦੇ ਰਹਿਣਾ ਹੈ ਤੇ ਕੋਸ਼ਿਸ਼ ਕਰਨੀ ਹੈ ਅੱਜ ਹਲਕਾ ਜਿਹਾ ਸਰੋਂ ਦਾ ਤੇਲ ਲਾ ਕੇ ਕੁੱਤੇ ਨੂੰ ਰੋਟੀ ਵੀ ਪਾ ਦੇਣੀ ਹੈ ਤੇ ਮਿਸ਼ਰੀ ਦਾ ਸੇਵਨ ਕਰਕੇ ਘਰ ਤੋਂ ਜਾਣ ਤੇ ਸ਼ੁੱਕਰ ਚੰਦਰ ਦੀ ਯੁਤੀ ਦਾ ਸ਼ੁਭ ਪ੍ਰਭਾਵ ਪਵੇਗਾ। ਅਕਿਊਰਸ ਕੁੰਭ ਰਾਸ਼ੀ ਵਾਲੇ, ਕੁੰਭ ਰਾਸ਼ੀ ਦੇ ਲਈ ਜੋ ਸਿਤਾਰੇ ਚੱਲਦੇ ਪਏ ਆ, ਮੰਗਲ ਦਾ ਨਕਸ਼ਤਰ ਜੋ ਹੈ 10ਵੇਂ ਖਾਨੇ ਦਾ ਤੇ ਤੀਜੇ ਖਾਨੇ ਦਾ ਮਾਲਕ ਹੈ। ਹਿੰਮਤ ਨਾਲ ਕੀਤੇ ਕੰਮ ਸਕਸੈਸ ਦੇਣਗੇ। ਥੋੜ੍ਹਾ ਲੇਜ਼ੀਪਨ ਜਿਹਾ ਬਣੇ ਰਹਿ ਗਿਆ, ਕੱਲ੍ਹ ਤੇ ਟਾਲ ਦਿੰਦੇ ਹਾਂ, ਕੋਈ ਨਾ ਕਰ ਲਾਂਗੇ, ਕਿਤੇ ਨਹੀਂ ਜਾਂਦਾ, ਇੱਦਾਂ ਦੀ ਜੋ ਚੀਜ਼ ਹੈ ਨਾ, ਇਹ ਤੁਹਾਡੇ ਕੰਮ ਚੰਗੇ ਕੰਮਾਂ ਨੂੰ ਹੱਥਾਂ 'ਚੋਂ ਤੇ ਕਿਸੇ ਦੀ ਮੀਟਿੰਗ ਜਾਂ ਕੋਈ ਪ੍ਰਤਿਸ਼ਠਾਵਾਨ ਲੋਕਾਂ ਨੂੰ ਤੁਸੀਂ ਗੱਲਬਾਤ ਕਰਨੀ ਹੈ ਤਾਂ ਉਹ ਡਿਲੇ ਹੋਣਾ ਨੁਕਸਾਨ ਹੀ ਕਰਵਾਏਗਾ। ਤਾਂ ਡਿਲੇ ਨਾ ਕਰੋ, ਕਿਉਂਕਿ ਸ਼ਨੀ ਦੀ ਤੀਜੀ ਦ੍ਰਿਸ਼ਟੀ ਹਿੰਮਤ ਦੇ ਘਰ 'ਚ ਦੇਖਦੀ ਪਈ ਹੈ ਤੇ ਸਾਹਮਣੇ ਤੋਂ ਸੂਰਜ ਬੁੱਧ ਤੁਹਾਨੂੰ ਅੱਛਾ ਰਸਤੇ ਤੇ ਅੱਛੇ ਲੋਕਾਂ ਨਾਲ ਸੰਬੰਧ ਬਣਾਉਣ ਵਿੱਚ ਮਦਦ ਕਰ ਰਹੇ ਨੇ। ਤਾਂ ਬਸ ਕੰਮਾਂ ਕਾਰਾਂ ਨੂੰ ਅੱਗੇ ਤੋਰੋ। ਚੰਦਰ ਕੇਤੂ ਦੇ ਨਾਲ ਗ੍ਰਹਿਣ ਯੋਗ ਬਣਾ ਕੇ ਉਸ ਤੋਂ ਬਾਅਦ ਅੱਗੇ ਜਾਏਗਾ ਨੌਵੇਂ ਸਥਾਨ ਵਿੱਚ, ਤਾਂ ਕੰਮ ਵੀ ਹੋ ਜਾਣਗੇ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਅੱਛਾ ਜਾਏਗਾ। ਧਨ ਕੰਮਕਾਰ ਬਿਜ਼ਨਸ ਵਿੱਚ ਵਾਧਾ ਹੋਏਗਾ, ਰੁਕੇ ਹੋਏ ਕੰਮ ਹੋਣਗੇ, ਵਿਦੇਸ਼ ਸੰਬੰਧੀ ਚੰਗੀ ਖਬਰ ਸੁਣਨ ਨੂੰ ਮਿਲੇਗੀ। ਵਿਦਿਆਰਥੀਓ ਤੁਸੀਂ ਤਾਂ ਪੜ੍ਹਾਈ ਵਿੱਚ ਮਨ ਲੱਗੇਗਾ। ਕਹਿ ਸਕਦੇ ਹਾਂ ਮੰਗਲ ਦਾ ਨਕਸ਼ਤਰ ਬੜਾ ਸ਼ੁਭ ਤੇ ਸੱਤਵੇਂ ਬੈਠਾ ਚੰਦਰ ਧਨ ਬਿਜ਼ਨਸ ਤੇ ਲਗਜ਼ਰੀ ਲਾਈਫ, ਖਾਸ ਤੌਰ ਤੇ ਗੱਡੀ ਚੇਂਜ ਕਰਨ ਬਾਰੇ, ਗੱਡੀ ਲੈਣ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਪੂਰਾ ਫਾਇਦਾ ਹੋਣ ਵਾਲਾ ਹੈ ਤੇ ਮਨ ਨੇ ਖੁਸ਼ ਹੀ ਰਹਿਣਾ ਹੈ ਕਿਉਂਕਿ ਸਿਤਾਰੇ ਸ਼ੁਭ ਚੱਲਦੇ ਪਏ ਆ। ਚਲੋ ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਮੁਤਾਬਕ ਕਿੱਦਾਂ ਅਸੀਂ ਗ੍ਰਹਿਾਂ ਨੂੰ ਸਹੀ ਕਰਕੇ ਦਿਨ ਨੂੰ ਬੈਸਟ, ਹੋਰ ਬੈਸਟ ਬਣਾ ਸਕਦੇ ਹਾਂ ਤੇ ਆਪਣੇ ਆਪ ਨੂੰ ਉਸ ਅਨੁਸਾਰ ਢਾਲ ਕੇ। ਹੁੰਦਾ ਕੀ ਹੈ, ਜੋ ਵਕਤ ਤੇ ਤੁਹਾਡੀ ਕਿਸਮਤ, ਕਿਸਮਤ ਮਤਲਬ ਕਿਸ ਤਰ੍ਹਾਂ ਦੀ ਮੱਤ ਕੁਦਰਤ ਨੇ ਦਿੱਤੀ ਹੈ, ਕਿਸ ਤਰ੍ਹਾਂ ਦੀ ਸਾਡੀ ਸੋਚ ਬਣ ਰਹੀ ਹੈ, ਕਿਉਂ ਬਣ ਰਹੀ ਹੈ, ਕਿਉਂ ਅਸੀਂ ਪਹਿਲਾਂ ਇੱਦਾਂ ਸੀ ਫਿਰ ਇੱਦਾਂ ਕਿਉਂ, ਕਿਉਂ ਮਤਲਬ ਕੁਐਸਚਨ ਮਾਰਕ। ਇਹ ਤੁਹਾਨੂੰ ਤੁਹਾਡੇ ਸਿਤਾਰੇ ਦੇ ਹਿਸਾਬ ਕਿਤਾਬ ਨਾਲ, ਅਸੀਂ ਬਣੇ ਹੀ ਉਹਨਾਂ ਮੁਤਾਬਕ ਹਾਂ, ਅਸੀਂ ਜਿਉਂਦੇ ਹੀ ਉੱਥੇ ਪਏ ਹਾਂ, ਅਸੀਂ ਚੱਲ ਵੀ ਇੱਕ ਧਰਤੀ ਗ੍ਰਹਿ 'ਤੇ ਰਹੇ ਹਾਂ, ਸਾਨੂੰ ਐਨਰਜੀ ਸੂਰਜ ਇੱਕ ਗ੍ਰਹਿ ਦੇ ਰਿਹਾ ਹੈ ਤੇ ਇਹ ਸਾਰੀਆਂ ਚੀਜ਼ਾਂ ਸਾਡੇ 'ਤੇ ਪ੍ਰਭਾਵ ਪਾਉਂਦੀਆਂ ਨੇ, ਤਾਂ ਇਹਨਾਂ ਦੇ ਮੁਤਾਬਕ ਚੱਲਣਾ ਹੀ ਪੈਂਦਾ ਹੈ। ਕੋਈ ਤਾਕਤ ਨਹੀਂ ਇਹਨਾਂ ਨੂੰ ਬਦਲ ਸਕਦੀ। ਬਦਲਣਾ ਕਿਹਨੂੰ ਹੈ, ਪਰਿਵਰਤਨ ਕਿਹ 'ਚ ਚਾਹੀਦਾ ਹੈ? ਸਾਡੇ ਆਪਣੇ ਆਪ 'ਚ, ਤੇ ਰਸਤੇ ਵੀ ਉਸ ਪਰਿਵਰਤਨ ਨਾਲ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਣਗੇ। ਕਰਕੇ ਤਾਂ ਦੇਖੋ, ਅੱਛਾ ਰਿਜ਼ਲਟ ਮਿਲੇਗਾ, ਠੀਕ ਹੈ। ਤੇ ਚਲੋ ਵਾਸਤੂ ਟਿਪ ਦੇ ਮੁਤਾਬਕ ਆਪਾਂ ਛੋਟੀਆਂ ਛੋਟੀਆਂ ਗੱਲਾਂ ਦੱਸਦੇ ਹਾਂ। ਘਰ ਵਿੱਚ ਵੇਲਾਂ, ਵੇਲਾਂ ਮਤਲਬ ਜਿਸ ਨੂੰ ਸਹਾਰਾ ਦੇਣ ਦੀ ਜ਼ਰੂਰਤ ਹੋਵੇ, ਛੱਤ ਤੇ ਕਦੇ ਨਹੀਂ ਲਾਉਣੀਆਂ ਚਾਹੀਦੀਆਂ, ਕਿਉਂਕਿ ਛੱਤ ਸ਼ਨੀ ਦੀ ਹੈ ਤੇ ਵੇਲ ਬੁੱਧ ਦੀ ਕਾਰਕ ਮੰਨੀ ਜਾਂਦੀ ਹੈ ਤੇ ਬੁੱਧ ਸ਼ਨੀ ਦੀ ਯੁਤੀ ਬਣ ਜਾਂਦੀ ਹੈ, ਜਿਸ ਕਰਕੇ ਕਈ ਵਾਰੀ ਘਰ ਦੀਆਂ ਧੀਆਂ ਪਰੇਸ਼ਾਨ ਹੋ ਜਾਂਦੀਆਂ ਨੇ ਤੇ ਰਿਲੇਸ਼ਨ ਖਰਾਬ ਹੋ ਜਾਂਦੇ ਆ। ਨੋਟ ਕਰੋ, ਇਹ ਚੀਜ਼ਾਂ ਹਟਾਓ, ਸੰਬੰਧ ਤੇ ਖਾਨਦਾਨ ਸ਼ੁਭ ਹੋ ਜਾਏਗਾ। ਸਤਿ ਸ਼੍ਰੀ ਅਕਾਲ।